ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਸਰਕਾਰੀ ਟੀਚਰਾਂ ਦੀਆਂ ਲੱਗੀਆਂ ਡਿਊਟੀ ਦੌਰਾਨ ਅਧਿਆਪਕ ਹੋਏ ਪਰੇਸ਼ਾਨ। ਅਧਿਆਪਕਾਂ ਦਾ ਦੋਸ਼ ਕਿ ਉਹਨਾਂ ਦੇ ਬਦਲੇ ਗਏ ਹਨ ਬਲਾਕ, ਜਿਸ ਨਾਲ ਉਹਨਾਂ ਨੂੰ ਆ ਰਹੀਆਂ ਹਨ ਪਰੇਸ਼ਾਨੀਆਂ। ਰੀਸ਼ਫਲਿੰਗ ਨੂੰ ਲੈ ਕੇ ਮਹਿਲਾ ਟੀਚਰ ਵੀ ਹੋਈ ਨਿਰਾਸ਼। ਚੌਦਾਂ ਤਰੀਕ ਨੂੰ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਜੋ ਸਰਕਾਰੀ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ, ਉਸ ਨੂੰ ਲੈ ਕੇ ਜੋ ਰੀਸ਼ਫਲਿੰਗ ਹੋਈ ਹੈ, ਇੱਕ ਬਲਾਕ ਤੋਂ ਦੂਜੇ ਬਲਾਕ 'ਚ ਅਧਿਆਪਕਾਂ ਦੀਆਂ ਡਿਊਟੀਆਂ ਟ੍ਰਾਂਸਫਰ ਕੀਤੀਆਂ ਗਈਆਂ ਹਨ, ਜਿਸ ਨੂੰ ਲੈ ਕੇ ਅਧਿਆਪਕ ਡਾਢੇ ਪਰੇਸ਼ਾਨ ਅਤੇ ਦੁਖੀ ਦਿਖਾਈ ਦਿੱਤੇ। ਇਸ ਨੂੰ ਲੈ ਕੇ ਵੱਖ-ਵੱਖ ਅਧਿਆਪਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੋ ਉਹਨਾਂ ਦੀਆਂ ਡਿਊਟੀਆਂ ਵੱਖ-ਵੱਖ ਬਲਾਕਾਂ ਨੂੰ ਬਦਲ ਕੇ ਲਗਾਈਆਂ ਜਾ ਰਹੀਆਂ, ਉਸ ਨਾਲ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹ ਦੂਰ ਦੁਰਾਡੇ ਤੋਂ ਆ ਰਹੇ ਹਨ ਅਤੇ ਸਰਦੀ ਦਾ ਮੌਸਮ ਹੋਣ ਕਰਕੇ ਅਤੇ ਦਿਨ ਛੋਟੇ ਹੋਣ ਕਰਕੇ ਜਦ ਉਹ ਡਿਊਟੀ ਦੇਣਗੇ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੀਆਂ ਆਪਣੇ ਆਪਣੇ ਉਹਨਾਂ ਦੇ ਬਲਾਕਾਂ 'ਚ ਹੀ ਡਿਊਟੀਆਂ ਲਗਾਈਆਂ ਜਾਣ।
ਇਹ ਜੀ ਪਿਛਲੀਆਂ ਚਾਰ ਪੰਜ ਇਲੈਕਸ਼ਨ ਦੇ ਵਿੱਚ ਇਹੋ ਜਿਹੀ ਸ਼ਫਲਿੰਗ ਨਹੀਂ ਸੀ ਹੁੰਦੀ। ਸੋ ਬੜਾ ਵਧੀਆ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਸੀ, ਲੇਡੀਜ਼ ਆਪੋ ਆਪਣੇ ਬਲਾਕ 'ਚ, ਆਪੋ ਆਪਣੇ ਹਲਕੇ ਦੇ ਵਿੱਚ ਡਿਊਟੀਆਂ ਕਰ ਰਹੀਆਂ ਸਨ। ਇਸ ਵਾਰ ਪਤਾ ਨਹੀਂ ਕੀ ਸਰਕਾਰ ਨੂੰ ਡਰ ਲੱਗਾ ਕਿ ਸਾਰੇ ਥਾਵਾਂ ਤੇ, ਸਾਰੇ ਪੰਜਾਬ ਦੇ ਵਿੱਚ ਸ਼ਫਲਿੰਗ ਕਰ ਦਿੱਤੀ ਗਈ ਹੈ। ਲੇਡੀਜ਼ ਨੂੰ ਸੌ ਸੌ ਡੇਢ ਸੌ ਕਿਲੋਮੀਟਰ ਦੂਰ ਤੱਕ ਜਾਣਾ ਪੈ ਰਿਹਾ। ਸੋ ਕਿਹੜੇ ਟਾਈਮ ਉਹਨਾਂ ਨੇ ਡਿਊਟੀ ਤੇ ਪਹੁੰਚਣਾ, ਵਾਪਸ ਉਹਨਾਂ ਨੇ ਜਦੋਂ ਸਮਾਨ ਜਮ੍ਹਾਂ ਕਰਾਉਣਾ, ਕਿਸ ਤਰ੍ਹਾਂ ਘਰਾਂ 'ਚ ਪਹੁੰਚਣਾ, ਇਹਦੇ ਬਾਰੇ ਸਰਕਾਰ ਨੇ ਸੋਚਿਆ ਹੀ ਕੁਝ ਨਹੀਂ। ਸੋ ਬਹੁਤ ਵੱਡੀ ਪਰੇਸ਼ਾਨੀ ਜਿਹੜੀ ਇਹ ਕ੍ਰੀਏਟ ਕੀਤੀ ਗਈ ਹੈ। ਯੂਨੀਅਨ ਲੈਵਲ ਤੇ ਅਸੀਂ ਇਹਦਾ ਵਿਰੋਧ ਵੀ ਕਰਦੇ, ਪਰ ਸਾਡੇ ਤੇ ਇਹ ਚਿੱਤ ਖਿਆਲ ਦੇ ਵਿੱਚ ਵੀ ਨਹੀਂ ਵੀ ਸਰਕਾਰ ਨੇ ਇਸ ਵਾਰ ਇਹ ਨਵਾਂ ਸਿਸਟਮ ਚਲਾ ਦੇਣਾ, ਕਿਉਂਕਿ ਪਿਛਲੀਆਂ ਚਾਰ ਪੰਜ ਇਲੈਕਸ਼ਨਸ ਵਿੱਚ ਲੇਡੀਜ਼ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚ ਹੀ ਰੱਖਿਆ ਗਿਆ ਤੇ ਇਸ ਵਾਰ ਬੜੀ ਵੱਡੀ ਪਰੇਸ਼ਾਨੀ ਕੀਤੀ ਕ੍ਰੀਏਟ ਕੀਤੀ ਹੈ। ਤੇ ਜੇ ਸਰਕਾਰ ਨੇ ਗਾਂਹ ਵੀ ਇਸ ਤਰ੍ਹਾਂ ਕੀਤਾ ਤਾਂ ਫਿਰ ਤਾਂ ਵੱਡੇ ਲੈਵਲ ਤੇ ਜਿਹੜਾ ਯੂਨੀਅਨ ਵਿਰੋਧ ਕਰੇਗੀ ਜੀ। ਇਹਦੇ ਬਾਰੇ ਸਰਕਾਰ ਨੇ ਨਾ ਤਾਂ ਕੋਈ ਪ੍ਰਬੰਧ ਕੀਤਾ, ਕਿਉਂਕਿ ਜਦੋਂ EMPLOYEES ਨੇ ਇਲੈਕਸ਼ਨ ਡਿਊਟੀ ਤੋਂ ਵਾਪਸ ਆ ਕੇ ਸਮਾਨ ਜਮ੍ਹਾਂ ਕਰਾਉਣਾ ਹੈ, ਉਸ ਤੋਂ ਬਾਅਦ ਉਹਨਾਂ ਅੱਧੀ ਰਾਤ ਆਪੋ ਆਪਣੇ ਘਰਾਂ 'ਚ, ਆਪੋ ਆਪਣੇ ਪਿੰਡਾਂ ਸ਼ਹਿਰਾਂ 'ਚ ਕਿਸ ਤਰ੍ਹਾਂ ਪਹੁੰਚਣਾ? ਹੁਣ ਸਰਕਾਰ ਅਗਰ ਇਹ ਕੰਮ ਕਰ ਦਿੱਤਾ, ਐਡੀ ਵੱਡੀ ਸ਼ਫਲਿੰਗ ਕੀਤੀ ਹੈ, ਤਾਂ ਫਿਰ ਸਰਕਾਰ ਉਹਦੇ ਤੇ ਬੱਸਾਂ ਦਾ ਪ੍ਰਬੰਧ ਵੀ ਕਰੇ। ਜਿਹੜਾ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਕੋਈ ਗਿਆਰਾਂ ਵਜੇ ਫ੍ਰੀ ਹੋਣਾ, ਕੋਈ ਬਾਰਾਂ ਵਜੇ ਹੋਣਾ, ਕਿਸੇ ਨੇ ਦੋ ਵਜੇ ਵੀ ਹੋਣਾ, ਸੋ ਉਹਨਾਂ ਦਾ ਪ੍ਰਬੰਧ ਕਰੇ ਤੇ ਬੱਸਾਂ ਉਹਨਾਂ ਦੇ ਜਿਹੜੀਆਂ ਕਸਬਿਆਂ ਪਿੰਡਾਂ ਤੱਕ ਪਹੁੰਚਾਉਣ ਉਹਨਾਂ ਨੂੰ, ਲੇਡੀਜ਼ ਨੂੰ ਖਾਸ ਕਰਕੇ। ਤੇ ਜਿੱਥੇ ਲੇਡੀਜ਼ ਦੀ ਡਿਊਟੀ ਲਗਾ ਦਿੱਤੀ ਗਈ ਏ, ਉੱਥੇ ਲੇਡੀ ਪੁਲਿਸ ਦਾ ਵੀ ਪ੍ਰਬੰਧ ਕਰਨ। ਹੁਣ ਲੇਡੀ ਕਿਸੇ ਸਟੇਸ਼ਨ ਦੇ ਉੱਤੇ ਜਾ ਕੇ ਇਕੱਲੀ ਕਿਸ ਤਰ੍ਹਾਂ ਰਵੇ? ਉੱਥੇ ਲੇਡੀਜ਼ ਪੁਲਿਸ ਵੀ ਨਾਲ ਹੋਣੀ ਚਾਹੀਦੀ ਹੈ। ਸਰਕਾਰ ਨੂੰ ਉਹਦਾ ਵੀ ਪ੍ਰਬੰਧ ਕਰਨਾ ਚਾਹੀਦਾ। ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਉਹ ਇਹ ਵੀ ਜਿਹੜਾ ਪ੍ਰਬੰਧ ਕਰਨ ਮਹਿਕਮਿਆਂ ਨੂੰ ਕਿ ਉੱਥੇ ਲੇਡੀਜ਼ ਪੁਲਿਸ ਜਾਣ, ਜਿਨ੍ਹਾਂ ਪਾਰਟੀਆਂ ਦੇ ਵਿੱਚ ਲੇਡੀਜ਼ ਨੇ ਜਾਣਾ। ਸੰਪਰਕ ਪੰਜਾਬ ਲੈਵਲ ਤੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਆਪਣੇ ਸੰਬੰਧਿਤ ਡੀਸੀ ਡੀਸੀ ਮੋਗਾ ਨਾਲ ਗੱਲ ਕੀਤੀ, ਪਟਿਆਲੇ ਦੀ ਇਕਾਈ ਨੇ ਡੀਸੀ ਪਟਿਆਲੇ ਨਾਲ ਗੱਲ ਕੀਤੀ, ਫਾਜ਼ਿਲਕਾ ਵਾਲਿਆਂ ਵੀ ਗੱਲ ਕੀਤੀ। ਸੋ ਉੱਥੇ ਡੀਸੀ ਸਾਹਿਬ ਨੇ ਕਿਹਾ ਵੀ ਇਹ ਹੁਣ ਇੱਕ ਦੋ ਦਿਨ ਰਹਿ ਗਏ ਆ, ਚੇਂਜ ਅਸੀਂ ਕਰ ਨਹੀਂ ਸਕਦੇ, ਚੇਂਜ ਕਰਨੀਆਂ ਬੜੀਆਂ ਔਖੀਆਂ ਨੇ। ਸੋ ਗਾਂਹ ਇਹਦਾ ਜ਼ਰੂਰ ਧਿਆਨ ਰੱਖਿਆ ਜਾਵੇਗਾ ਵੀ ਲੇਡੀਜ਼ ਨੂੰ ਅਸੀਂ ਉਹਨਾਂ ਦੇ ਹਲਕੇ ਤੋਂ, ਉਹਨਾਂ ਦੇ ਬਲਾਕ ਤੋਂ ਬਾਹਰ ਨਾ ਲੈ ਕੇ ਜਾਈਏ। ਮਾਸਟਰ ਕੇਡਰ ਯੂਨੀਅਨ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨਾਲ ਮਿਲ ਕੇ ਇਹ ਮੰਗ ਰੱਖੀ ਹੈ ਕਿ ਇਸ ਤਰ੍ਹਾਂ ਲੇਡੀਜ਼ ਨੂੰ ਨਾ ਪਰੇਸ਼ਾਨ ਕੀਤਾ ਜਾਵੇ। ਵੇਖੋ, ਜਿਹੜੀ ਪੋਲਿੰਗ ਪਾਰਟੀ ਹੈ, ਇਹਨੇ ਕੋਈ ਹੇਰਾਫੇਰੀ ਨਹੀਂ ਕਰਨੀ। ਇਹਨਾਂ ਦੇ ਪੋਲਿੰਗ ਦੇ ਵਿੱਚ ਬੜੀ ਸਾਫ਼ ਤੇ ਸਪਸ਼ਟ ਹੈ, ਫਿਰ ਸਾਡਾ ਮਹਿਕਮਾ ਜਿਹੜਾ ਇਹ ਕੋਈ ਹੇਰਾਫੇਰੀ ਵਾਲਾ ਹੈ ਨਹੀਂ। ਸੋ ਮਾਸਟਰ ਕੇਡਰ ਯੂਨੀਅਨ ਨੇ ਪੂਰੇ ਪੰਜਾਬ ਦੇ ਵਿੱਚ ਮੰਗ ਰੱਖੀ ਹੈ। ਗਾਂਹ ਅਸੀਂ ਆਪਣੇ ਲੈਟਰ ਪੈਡ ਤੇ, ਯੂਨੀਅਨ ਦੇ ਲੈਟਰ ਪੈਡ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਵੀ ਇਹ ਮੰਗ ਰੱਖਾਂਗੇ ਕਿ ਲੇਡੀਜ਼ ਨੂੰ ਇਸ ਤਰ੍ਹਾਂ ਰੀਸ਼ਫਲ ਕਰਕੇ ਉਹਨਾਂ ਦੇ ਬਲਾਕਾਂ ਤੋਂ, ਉਹਨਾਂ ਦੇ ਹਲਕਿਆਂ ਤੋਂ ਬਾਹਰ ਨਾ ਭੇਜਿਆ ਜਾਵੇ।
ਪਿਛਲੀਆਂ ਕੁਝ ਇਲੈਕਸ਼ਨ ਜਿਹੜੀਆਂ ਵਾ, ਬੜੀ ਸਮੂਥਲੀ ਜੈਂਟਸ ਦੀ ਡਿਊਟੀ ਜਿਹੜੀ ਆ ਸ਼ਫਲ ਹੁੰਦੀ ਰਹੀ ਆ, ਪਰ ਐਤਕੀ ਲੇਡੀਜ਼ ਦੀ ਡਿਊਟੀ ਸ਼ਫਲਿੰਗ ਹੋਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ। ਇੱਥੇ ਸਾਡੀਆਂ ਭੈਣਾਂ ਆਈਆਂ ਵੀ ਆ ਸਾਡੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ। ਸਾਡੀਆਂ ਜਿਹੜੀਆਂ ਇੱਥੋਂ ਬਲਾਕ ਫਤਿਹਗੜ੍ਹ ਚੂੜੀਆਂ ਦੀਆਂ ਲੇਡੀਜ਼ ਆ, ਉਹਨਾਂ ਨੂੰ ਕਿਸੇ ਨੂੰ ਦੀਨਾਨਗਰ, ਕਿਸੇ ਨੂੰ ਘੁਮਾਣ ਵਗੈਰਾ ਸੁੱਟਿਆ ਗਿਆ ਵਾ। ਇੱਕ ਪਰੇਸ਼ਾਨੀ ਦਾ ਸਬੱਬ ਬਣ ਜਾਂਦਾ ਵਾ। ਅੱਜ ਦੀ ਗੱਲ ਤੁਸੀਂ ਛੱਡੋ, ਅੱਜ ਤੇ ਅਸੀਂ ਇਹ ਮੰਨ ਲੈਂਦੇ ਆ ਕਿ ਚਲੋ ਇਹਨਾਂ ਨੇ ਵਾਪਸ ਮੋੜ ਆਉਣਾ ਵਾ, ਕੋਈ ਗੱਡੀਆਂ 'ਤੇ ਚਲ ਗਿਆ, ਕਿਸੇ ਤਰ੍ਹਾਂ ਵੀ ਚਲਾ ਗਿਆ, ਪਰ ਜਿੱਦਣ ਸਾਡੇ ਇਲੈਕਸ਼ਨ ਦਾ ਸਮਾਨ ਚੁੱਕਣਾ ਏ, ਬੂਥਾਂ ਤੇ ਜਾਣਾ ਵਾ ਜਾਂ ਬੂਥਾਂ ਤੇ ਪਹੁੰਚਣਾ ਵਾ, ਜਿਵੇਂ ਕਿ ਪਹਿਲਾਂ ਪ੍ਰਧਾਨ ਉਹਨਾਂ ਦੱਸਿਆ ਵਾ ਕਿ ਉੱਥੇ ਫਿਰ ਪੁਖਤਾ ਪ੍ਰਬੰਧ ਜਿਹੜੇ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਕੀਤੇ ਜਾਣੇ ਬਣਦੇ ਆ। ਜੇ ਲੇਡੀਜ਼ ਪ੍ਰੈਜ਼ਾਈਡਿੰਗ ਅਫਸਰ ਲਾਈਆਂ ਵਾ ਤੇ ਓਨੀ ਲੇਡੀਜ਼ ਜਿਹੜੀਆਂ ਵਾ, ਕਿਉਂਕਿ ਬੂਥ ਦੇ ਉੱਪਰ ਲੇਡੀਜ਼ ਨੂੰ ਰਹਿਣਾ ਪਏਗਾ, ਤਾਂ ਲੇਡੀਜ਼ ਪੁਲਿਸ ਜਿਹੜੀ ਆ ਉਹ ਜ਼ਰੂਰ ਦੀ ਜ਼ਰੂਰ ਉੱਥੇ ਡਿਪਲੋਏ ਕੀਤੀ ਜਾਣੀ ਚਾਹੀਦੀ ਆ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਬੱਬ ਨਾ ਬਣੇ। ਔਰ ਅੱਗੇ ਤੋਂ ਵੀ ਅਸੀਂ ਇਹ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਕਿਰਪਾ ਕਰੋ ਭਈ, ਲੋਕਾਂ ਨੂੰ ਇੰਨਾ ਤੰਗੀ ਨਾ ਦਿੱਤੀ ਜਾਵੇ।
ਇਹ ਜਿਹੜੀਆਂ ਲੇਡੀਜ਼ ਨੇ, ਘੱਟੋ ਘੱਟ ਇਹਨਾਂ ਨੂੰ ਆਪਣੇ ਬਲਾਕਸ ਦੇ ਵਿੱਚ ਰਹਿਣ ਦਿੱਤਾ ਜਾਵੇ। ਹਾਂ, ਜੈਂਟਸ ਵੀ ਚੁੱਕਦੇ ਰਹੇ ਜੇ ਪਹਿਲੋਂ, ਕਿਸੇ ਨੇ ਕੋਈ ਗੱਲ ਕੀਤੀ ਵੀ ਨਹੀਂ, ਕਦੀ ਕੋਈ ਵਿਰੋਧ ਹੋਇਆ ਵੀ ਨਹੀਂ ਇਸ ਗੱਲ ਦਾ। ਇਸ ਵਾਰੀ ਜਿਹੜੀ ਆ ਨਵੀਂ ਜਿਹੜੀ ਗੱਲ ਹੈ, ਇਸ ਤੋਂ ਅ, ਅਗਲੀ ਇਲੈਕਸ਼ਨ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ, ਡੀਸੀ ਸਾਹਿਬ ਨੂੰ ਮਿਲ ਕੇ ਮੈਮੋਰੰਡਮ ਵੀ ਦਿੱਤਾ ਜਾਏਗਾ, ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਜਾਏਗੀ ਗੱਲ ਔਰ ਕੋਸ਼ਿਸ਼ ਕਰਾਂਗੇ ਜ਼ਰੂਰ ਕਿ ਪ੍ਰਸ਼ਾਸਨ ਦੇ ਜਿਹੜੀ ਇਹ ਇੱਕ ਅਣਗਹਿਲੀ ਕਹਿ ਲਈਏ ਜਾਂ ਕੀ ਕੀਤਾ ਵਾ ਪਤਾ ਨਹੀਂ ਲੱਗਾ ਗੱਲ ਦਾ, ਉਹ ਜਿਹੜੀ ਆ ਗੱਲ ਨੂੰ ਸੁਧਾਰਿਆ ਜਾਏ ਤੇ ਅਗਲੀ ਵਾਰੀ ਸਾਡੀਆਂ ਭੈਣਾਂ ਜਿਹੜੀਆਂ ਆਪਣੇ ਆਪਣੇ ਬਲਾਕਾਂ ਦੇ ਵਿੱਚ ਘਰਾਂ ਦੇ ਲਾਗੇ ਨੌਕਰੀ ਕਰਨ।
ਅਸੀਂ ਧਾਰੀਵਾਲ ਤੋਂ ਆਏ ਹਾਂ ਜੀ। ਹਾਂਜੀ ਹਾਂਜੀ ਲੇਡੀਜ਼ ਵਾਸਤੇ ਤੇ ਬਹੁਤ ਸਾਰੀ ਪਰੇਸ਼ਾਨੀ ਦਾ ਅ, ਕਾਰਨ ਬਣਿਆ ਹੈ, ਕਿਉਂਕਿ ਅੱਜ ਤੇ ਚਲੋ ਆਪਾਂ ਔਖੇ ਸੌਖੇ ਪਹੁੰਚ ਗਏ ਆ, ਪਰ ਜਿਸ ਦਿਨ ਸੈਟਰਡੇ ਸਾਨੂੰ ਨਾਈਟ ਜਿੱਦਾਂ ਜਾਣਾ ਪਵੇਗਾ ਇੱਧਰ ਉੱਧਰ, ਫਿਰ ਉਸ ਤੋਂ ਬਾਅਦ ਸੰਡੇ ਜਿੱਦਾਂ ਆਪਾਂ ਇਲੈਕਸ਼ਨ ਤੋਂ ਬਾਅਦ ਆਪਣਾ ਸਮਾਨ ਸਮੂਨ ਜਮ੍ਹਾਂ ਕਰਵਾਵਾਂਗੇ ਤੇ ਕਾਫੀ ਟਾਈਮ ਹੋ ਜਾਏਗਾ। ਕਨਵਿੰਸਿੰਗ ਦੀ ਬਹੁਤ ਸਾਰੀ ਪ੍ਰੋਬਲਮ ਆਏਗੀ, ਕਿਉਂਕਿ ਲੇਡੀਜ਼ ਆ, ਆਉਣ ਜਾਣ ਕਰਕੇ ਸਾਨੂੰ ਬਹੁਤ ਮੁਸ਼ਕਲ ਹੋਈ ਹੈ। ਤੇ ਇਸ ਕਰਕੇ ਇਹੀ ਗੁਜ਼ਾਰਿਸ਼ ਆ ਕਿ ਲੇਡੀਜ਼ ਦੀ ਡਿਊਟੀ ਜਿਹੜੀ
ਨਾਲੇ ਉਹ ਵਾਲੇ ਬਲਾਕ ਤੋਂ ਇੱਧਰ ਆਣਾ, ਬੱਸ ਸਰਵਿਸ ਵੀ ਨਹੀਂ ਹੈਗੀ। ਹੈ ਨਾ, ਕਿਸੇ ਨੂੰ ਨਾਲ ਲੈ ਕੇ ਆਵਾਂਗੇ ਫੇਰ ਵੀ ਫੇਰ ਹੀ ਆ ਪਾਵਾਂਗੇ ਤੇ ਸਾਡੇ ਹਸਬੰਡ ਵੀ ਜੌਬ ਕਰਦੇ ਆ, ਉਹਨਾਂ ਲਈ ਵੀ ਆਉਣਾ ਬਹੁਤ ਔਖਾ।
ਹੈਗੀ, ਹਾਂ। ਇਸ ਇਹੀ ਚਾਹੁੰਦੇ ਆ ਕਿ ਡਿਊਟੀਆਂ ਤੋਂ ਨਹੀਂ ਆਪਾਂ ਡਰਦੇ, ਕਿਉਂਕਿ ਡਿਊਟੀਆਂ ਭਾਵੇਂ ਲੱਗਣ, ਪਰ ਡਿਊਟੀਆਂ ਆਪਣੇ ਆਪਣੇ ਬਲਾਕ 'ਚ ਹੀ ਲੱਗਣ, ਉੱਥੋਂ ਰੀਸ਼ਫਲ ਕਰ ਦੇਣ, ਪਰ ਇੰਨੀ ਇੰਨੀ ਦੂਰ ਨਾ ਕਰਨਗੇ ਆਉਣ ਜਾਣ 'ਚ।
ਇਹ ਇੱਕ ਵਾਰੀ ਨਹੀਂ, ਹਮੇਸ਼ਾ ਇਦਾਂ ਹੁੰਦਾ ਹੈ। ਪਹਿਲਾਂ ਸਾਨੂੰ ਉਹ ਵਾਲੇ ਬਲਾਕ 'ਚ ਪਹਿਲੀ ਰਿਹਰਸਲ ਹੁੰਦੀ ਹੈ, ਬਾਅਦ 'ਚ ਸੈਕਿੰਡ ਵਾਰੀ ਸਾਨੂੰ ਇੱਦਾਂ ਹੀ ਇੱਧਰ, ਮਤਲਬ ਬਹੁਤ ਖੱਜਲ ਖੁਆਰੀ ਕਰਦੇ ਆ। ਹਾਂਜੀ।
ਹਾਂਜੀ ਹਾਂਜੀ ਤੇ ਜਮ੍ਹਾਂ ਵੀ ਆਪਾਂ ਇੱਥੇ ਕਰਾਉਣ, ਇਸ ਕਰਕੇ ਇਹੀ ਆ ਕਿ ਚਲੋ ਆਪਣੇ ਆਪਣੇ ਬਲਾਕ 'ਚ ਹੋਈਏ, ਆਉਣ ਜਾਣ ਦੀ ਮੁਸ਼ਕਲ ਆ ਜ਼ਿਆਦਾ ਬਸ, ਹੋਰ ਤੇ ਕੋਈ ਨਹੀਂ। ਹਾਂਜੀ।